ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਮੈਂ ਜਾ ਰਹੀ ਹਾਂ ਸਕੂਲ, ਕਿਉਂਕਿ ਅੱਜ ਮੈਂ ਥੋੜ੍ਹੀ ਜਿਹੀ ਹੈਲਥ ਠੀਕ ਹੈਗੀ ਤੇ ਤਾਂ ਕਰਕੇ ਅੱਜ ਮੈਂ ਸਕੂਲ ਜਾ ਰਹੀ ਹੈਗੀ। ਤੇ ਹੁਣ ਆਪਣਾ ਜੀ ਡੈਡੀ ਕਹਿੰਦੇ ਮੇਰੇ ਕੋਲ ਟਾਈਮ ਘੱਟ ਹੈਗਾ, ਤੇ ਤਾਂ ਕਰਕੇ ਹੁਣ ਆਪਾਂ ਕੱਲ੍ਹ ਨੂੰ ਦਵਾਈ ਲੈ ਕੇ ਆਵਾਂਗੇ ਤੇ ਜਾਂ ਸੋਮਵਾਰ ਨੂੰ ਲੈ ਕੇ ਆਵਾਂਗੇ, ਕਿਉਂਕਿ ਜੀ ਸੰਡੇ ਨੂੰ ਤਾਂ ਹਸਪਤਾਲ ਬੰਦ ਹੁੰਦਾ ਹੈਗਾ। ਤੇ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਕਲਿੱਪ ਲੈ ਕੇ ਦੱਸ ਦਿੰਦੇ ਹਾਂ ਵੀ ਸਕੂਲ ਜਾਂਦੇ ਆਂਗੇ। ਤੇ ਮੈਂ ਦਸਤਾਰ ਤਾਂ ਕਰਕੇ ਨਹੀਂ ਬੰਨ੍ਹੀ ਗੀ ਜੀ, ਕਿਉਂਕਿ ਸਿਰ ਤੇ ਡਾਕਟਰ ਨੇ ਕਿਹਾ ਮਾੜਾ ਜਿਹਾ ਵੀ ਭਾਰ ਨਹੀਂ ਬੰਨ੍ਹਣਾ ਹੈਗਾ, ਤੇ ਉਹਦੇ ਨਾਲ ਨਾ ਮਾੜੀ ਜਿਹੀ ਪ੍ਰੋਬਲਮ ਹੁੰਦੀ ਹੈ ਮੈਨੂੰ। ਪਹਿਲਾਂ ਮੈਂ ਬੰਨ੍ਹੀ ਸੀਗੀ, ਫਿਰ ਮੈਂ ਖੋਲ੍ਹ ਲਈ ਤੇ ਆਹ ਦੇਖੋ, ਫਿਰ ਮੈਂ ਆਹ ਬੰਨ੍ਹ ਲਈ ਜੀ ਤੇ ਸਿਰ ਕਵਰ ਕਰ ਲਿਆ। ਤੇ ਹੁਣ ਟਾਈਮ ਹੋ ਗਿਆ ਗਾ ਜੀ, 7:30 ਹੋ ਗਏ ਨੇਗੇ ਤੇ ਮੈਂ ਵੀ ਜਾਂਦੀ ਹਾਂ ਸਕੂਲ ਤੇ ਟਾਈਮ ਹੋ ਗਿਆ। ਠੀਕ ਹੈ ਜੀ, ਬਣੇ ਰਹੋ ਬਲੌਗ ਨਾਲ, ਡੈਡੀ ਬਣਾਉਣਗੇ ਹੁਣ। ਠੀਕ ਹੈ ਜੀ, ਬਾਏ। ਤੇ ਜੀ ਮੈਂ ਵੀ ਆ ਗਈ ਹਾਂ ਸਕੂਲੋਂ ਤੇ ਟਾਈਮ ਹੋ ਗਿਆ ਹੈਗਾ, 4 ਵੱਜ ਗਏ ਨੇਗੇ। ਤੇ ਡੈਡੀ ਗਏ ਸੀਗੇ ਭਿੱਖੀ, ਉੱਥੋਂ ਖਰਬੂਜੇ ਲਿਆਏ, ਸਬਜ਼ੀ ਲਿਆਏ, ਟਮਾਟਰ ਲਿਆਏ, ਖੀਰੇ ਲਿਆਏ, ਆਲੂ ਲਿਆਏ ਤੇ ਕੇਲੇ ਲਿਆਏ ਜੀ। ਤੇ ਕਿਉਂਕਿ ਤੁਹਾਨੂੰ ਪਤਾ ਹੀ ਹੈ ਟੱਬਰ 'ਚ ਚੀਜ਼ਾਂ ਜਦੋਂ ਲਿਆਉਂਦੇ ਆ ਉਦੋਂ ਮੁੱਕ ਜਾਂਦੀਆਂ ਨੇਗੀਆਂ, ਜਿੰਨੀਆਂ ਲਿਆਓ ਉਨੀਆਂ ਹੀ ਘੱਟ ਨੇਗੀਆਂ। ਤੇ ਉਧਰ ਬੀਬੀ ਮੱਝਾਂ ਨੂੰ ਪਾਣੀ ਪਿਆ ਰਹੀ ਹੈ ਜੀ। ਬਣੇ ਰਹੋ ਬਲੌਗ ਨਾਲ, ਸਾਰੇ ਦਿਖਾਵਾਂਗੇ ਇਸ ਦਿਨ ਦਾ, ਦਿਨ ਭਰ ਦਾ ਬਲੌਗ। ਦੇਖੋ ਜੀ, ਹਜੇ ਕੁਝ ਥੱਲੇ ਪਏ ਨੇ। ਲਓ।
ਹਾਂ ਪੁੱਤ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਮੇਂ ਦਾ ਟਾਈਮ ਹੈ ਜਿਹੜਾ 4 ਵੱਜ ਚੁੱਕੇ ਨੇ। ਆਪਾਂ ਮੱਝਾਂ ਬੰਨ੍ਹਦੇ ਤਾਂ ਪਹਿਲਾਂ, ਹੁਣ ਪਾਣੀ ਧਾਣੀ ਪਿਆ ਰਿਹਾ ਤੇ ਜੋਤ ਨੇ ਆ ਕੇ ਘੰਟਾ ਦਮ ਲੈਤਾ। ਹੁਣ ਪਾਉਂਦਾ ਟਰੈਕਟਰ 'ਚ ਤੇਲ, ਵਾਹੀ ਕਰਨ ਜਾਊਗਾ। ਅੱਡੋ ਅੱਡ ਸਾਰੇ ਕੰਮਾਂ ਤੇ ਬਿਜ਼ੀ ਹੋ ਗਏ। ਹੁਣ 8 ਵਜੇ ਥਾਈਂ ਆਪਦੇ ਕੰਮ ਕਰਾਂਗੇ, ਠੀਕ ਹੈ ਨਾ ਪੁੱਤ? ਫਿਰ ਪਾਣੀ ਪਿਆਉਣੇ ਆਪਾਂ ਮੱਝਾਂ ਨੂੰ, ਆਹ ਡੋਕਾ ਚੋਵਾਂਗੇ। ਜੋਤ ਘੜੀਸ ਲਿਆਉਂਦਾ ਵੱਡਾ ਢੋਲਾ, ਪਾਊਗਾ ਤੇਲ ਵਿਚਾਰਾ। ਤੇ ਮੈਨੂੰ ਅਮਨ ਨੇ ਚੁੰਨੀ ਲਿਆਤੀ, ਗੂੜ੍ਹੀ ਤਾਂ ਨਹੀਂ ਹੈਗੀ ਪੁੱਤ? ਮੈਨੂੰ ਤਾਂ ਬਹੁਤ ਸੋਹਣੀ ਲੱਗ ਰਹੀ ਹੈ, ਮੇਰੀ ਧੀ ਦੀ ਲਿਆਂਦੀ ਹੋਈ ਹੈ।
ਆ ਜੀ ਮਦਰਸ ਡੇ ਤੇ ਦਿੱਤੀ ਸੀ ਬੀਬੀ ਨੂੰ ਚੁੰਨੀ ਮੰਮੀ ਨੇ।
ਹਾਂ, ਕਹਿੰਦੀ ਮੰਮੀ ਗੂੜ੍ਹੀ ਨਹੀਂ ਹੈਗੀ, ਲੈ ਲੈ।
ਹੋਰ ਮੰਮੀ ਦੋ ਚੁੰਨੀਆਂ ਲਿਆਈ ਸੀ, ਇੱਕ ਆਪਦੀ, ਇੱਕ ਬੀਬੀ ਦੀ। ਦੋਨਾਂ ਦੀ ਇੱਕੋ ਜਿਹੀਆਂ ਨੇ, ਰੰਗ ਵੀ ਇੱਕੋ ਜਿਹੇ ਨੇ।
ਨਾਲ ਵੀ ਮਿਲ ਗਈ ਵਿੱਚ ਹੀ।
ਤੇ ਤੁਸੀਂ ਕੱਲ੍ਹ ਬਲੌਗ ਦੇਖਿਆ ਹੋਊਗਾ ਕੱਲ੍ਹ ਦਾ, ਉਹ ਚ ਮੰਮੀ ਦੇ ਸਿਰ 'ਚ ਚੁੰਨੀ ਲੈਤੀ ਵੀ ਸੀਗੀ।
ਦੋ ਤਿੰਨ ਸੂਟ ਨੇ ਆਏ।
ਮੰਮੀ ਦੋ ਚੁੰਨੀਆਂ ਲੈ ਕੇ ਆਈ ਸੀਗੀ, ਇੱਕ ਬੀਬੀ ਵਾਸਤੇ, ਇੱਕ ਆਪਦੇ ਵਾਸਤੇ, ਮਦਰਸ ਡੇ ਵਾਸਤੇ।
ਤਾਂ ਪਾਣੀ ਪੀ ਲਿਆ, ਹੱਥ ਪੱਲਾ ਮਾਰ ਦਿੰਦੇ ਆਪਾਂ ਕੱਖਾਂ 'ਚ। ਚੱਲ ਨੀ ਪਰੇ, ਚੱਲ ਪਰੇ, ਚੱਲ ਰਕਾਨੇ।
ਆ ਦੇਖੋ ਜੀ, ਆਪਾਂ ਗਾਈ ਨੂੰ ਨਵ੍ਹਾਤਾ, ਚਿੱਟੀ ਚਿੱਟੀ ਕੱਢਤੀ, ਬੁਰਸ਼ ਮਾਰ ਮਾਰ ਨਵ੍ਹਾਈ ਅੱਜ ਤਾਂ।
ਗੋਰੀ ਰਕਾਨ ਆ ਇਹ, ਗੋਰੀ ਆ ਗੋਰੀ, ਗੋਰੀ ਗਾਂ ਮੇਰੀ। ਤੁਹਾਨੂੰ ਦੱਸ ਹੀ ਦਿੱਤਾ, ਪਾਣੀ ਧਾਣੀ ਆਪਾਂ ਪਿਆ ਲਿਆ। ਸਬਜ਼ੀਆਂ ਕੱਟਦੀਆਂ, ਗੰਢੇ ਭਰਿੰਡੀਆਂ ਤੇ ਅੱਡੋ ਅੱਡ ਕੰਮਾਂ ਦੀ ਹਾਜ਼ਰੀ ਲੱਗੀ ਹੋਈ ਆ ਸਭ ਦੀ। ਸ਼ਾਮ ਦੇ 7-8 ਵਜੇ ਤਾਈਂ ਕੰਮ ਕਰਾਂਗੇ, ਹੁਣ ਠੰਡ ਹੋ ਗਈ। ਤੇ ਕੰਮ ਕਰਨਾ ਹੀ ਪੈਂਦਾ ਆਪਾਂ ਨੂੰ, ਤੁਰਨਾ ਫਿਰਨਾ ਪੈਂਦਾ ਹਨਾ। ਢੇਰੀ ਢਾਹ ਕੇ ਬਹਿੰਦੇ ਹਾਂ ਜੇ ਬੰਦੇ ਦਾ ਫਿਰ ਮਨ ਨਹੀਂ ਲੱਗਦਾ, ਟਾਈਮ ਨਹੀਂ ਲੰਘਦਾ ਆਪਣਾ। ਢੇਰੀ ਢਾਏ ਤੋਂ ਕਿਸੇ ਦਾ ਟਾਈਮ ਨਹੀਂ ਲੰਘਦਾ, ਆਸਾਂ ਬਿਨਾਂ ਮੇਰਾ ਬਿਨਾਂ। ਸਾਨੂੰ ਤਾਂ ਕੱਲ੍ਹ ਦੀ ਬਹੁਤ ਦੁੱਖ ਦੀ ਘੜੀ ਐ। ਸਾਡੇ ਵਿਚਾਰਾ ਆਉਂਦਾ ਤੀ, ਕੰਮ ਕਰਦਾ ਤੀ, ਸਾਡਾ ਬੰਦਾ ਆਪਦਾ ਹੀ ਸੀ ਉਹ, ਐ ਜਾਣੋ। ਦਿਹਾੜੀ ਜੋਤਾ ਸਾਡੇ ਵਧੀਆ ਆਉਂਦਾ ਤੀ, ਆਪਦੇ ਵਾਂਗੂ ਕੰਮ ਕਰਦਾ ਤੀ। ਕੁਛ ਸੱਟ ਵੱਜਣ ਕਾਰਨ ਉਹਦੇ ਇੱਥੇ ਲੱਤ ਤੇ ਵਿਚਾਰੇ ਦੇ ਸੱਟ ਵੱਜਣ ਕਾਰਨ ਨਾ ਉਹ ਪਹਿਲਾਂ ਡਾਕਟਰ ਕਹਿੰਦਾ ਵੀ ਐਂ ਠੀਕ ਆ ਜੂ, ਐਂ ਠੀਕ ਆ ਜੂ। ਉਹ ਦੂਜੀਆਂ ਪੱਟੀਆਂ ਕਾਲੀਆਂ ਜਿਹੀਆਂ ਕਰੀ ਗਏ। ਕੱਲ੍ਹ ਕਹਿੰਦੇ ਵੀ ਚਲੋ ਫਿਰ ਹੁਣ ਆਪਾਂ ਰਾਡ ਪਵਾ ਲੈਂਦੇ ਹਾਂ। ਡਾਕਟਰ ਦੀ ਸਲਾਹ ਲੈਤੀ ਹੱਡੀਆਂ ਵਾਲੇ ਦੀ, ਕਹਿੰਦੀ ਮੈਂ ਰਾਡ ਪਾ ਦੂੰਗਾ। ਉਹ ਬਸ ਸਮੇਂ ਦਾ ਗੇੜ, ਕੋਈ ਬਹਾਨੇ ਬਾਨੇ ਹੁੰਦੇ ਨੇ ਕਿਸੇ ਦੇ, ਕੋਈ ਸਾਰੇ ਦੀ ਗੱਲ ਨਹੀਂ ਕਰਦੇ ਤਾਂ ਆਪਾਂ ਚੰਗੇ ਨੂੰ ਹੁੰਦੇ ਹਾਂ ਹਰੇਕ ਕੰਮ। ਹਰੇਕ ਕੰਮ ਆਪਾਂ ਚੰਗੇ ਨੂੰ ਕਰਦੇ ਹੁੰਦੇ ਹਾਂ, ਪਤਾ ਨਹੀਂ ਕਿ ਕਦੋਂ ਮਾੜਾ ਹੋ ਜੇ ਹਨਾ। ਕਰਦਾ ਕੋਈ ਸਭ ਕੁਛ ਹੀ ਚੰਗੇ ਨੂੰ ਹੁੰਦਾ। ਤੇ ਗਏ ਤੇ ਵਿਚਾਰੇ ਦਾ ਆਪਰੇਸ਼ਨ ਕਰਾਉਣ, ਘਰੋਂ ਤੁਰਦਾ ਵੀ ਕਹਿੰਦਾ ਸੀ ਵੀ ਮੈਂ ਜਾਂਦਾ ਨਹੀਂ, ਮੈਂ ਆਪਰੇਸ਼ਨ ਨਹੀਂ ਕਰਾਉਂਦਾ। ਕੱਲ੍ਹ ਸਵੇਰੇ ਉਹਨੂੰ ਲੈ ਕੇ ਗਏ ਤੇ ਜਦੋਂ ਡਾਕਟਰ ਨੇ ਪੱਟੀ ਖੋਲ੍ਹੀ, ਪਤਾ ਨਹੀਂ ਵਿਚਾਰਾ ਦਹਿਲ ਗਿਆ, ਪਤਾ ਨਹੀਂ ਕੀ ਕਾਰਨ ਹੋਇਆ ਕੀ ਨਾ, ਵਿਚਾਰੇ ਦੀ ਘੰਟੇ 'ਚ ਹੀ ਮੌਤ ਹੋ ਗਈ। ਗੱਭਰੂ ਜਵਾਨ ਮੁੰਡਾ ਤੀ ਰਮਦਾਸੀਆਂ ਦਾ, ਸਾਡੇ ਕੰਮ ਧੰਦੇ ਬਹੁਤ ਜ਼ਿਆਦਾ ਆਉਂਦਾ ਤੀ। ਸਾਨੂੰ ਬਹੁਤ ਤਰਸੇਮ ਨੂੰ, ਸਾਨੂੰ ਸਾਰੇ ਪਰਿਵਾਰ ਨੂੰ ਦੁੱਖ ਦੀ ਘੜੀ ਆਈ ਹੈ। ਉਹ ਤੇ ਸਾਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਜੀ, ਤੁਹਾਨੂੰ ਦੱਸ ਨਹੀਂ ਸਕਦੇ। ਤੇ ਪੁੱਤਾਂ ਵਾਂਗੂ ਮੋਹ ਕਰਦਾ ਤੀ ਵਿਚਾਰਾ, ਮੈਨੂੰ ਤਾਂ ਇਹ ਲੱਗਦਾ ਹੀ ਨਹੀਂ ਸੀ ਵੀ ਉਹ ਰਮਦਾਸੀਆਂ ਦਾ ਮੁੰਡਾ ਹੈ, ਮੈਨੂੰ ਤਾਂ ਆਪਦਾ ਹੀ ਪੁੱਤ ਲੱਗਦਾ ਸੀ। ਜਦੋਂ ਸਾਡੇ ਘਰੇ ਆ ਜਾਂਦਾ, ਕੰਮ ਧੰਦੇ ਕਰ ਦਿੰਦਾ, "ਬੀਬੀ ਪਰਾਂ ਹੋ ਜਾਓ", ਬੀਬੀ ਹੋਈ ਕਹਿੰਦਾ ਉਹ ਵੀ, "ਬੀਬੀ ਪਰਾਂ ਹੋ ਜਾਓ, ਹੁਣ ਨਾ ਤੁਸੀਂ ਟੈਨਸ਼ਨ ਕਰੋ, ਮੈਂ ਸਾਰਾ ਕੰਮ ਸਾਂਭ ਲੂੰ।" ਉਹਨੇ ਐ ਨਹੀਂ ਤੀ ਕਰਨਾ ਵੀ ਮੈਂ ਦਿਹਾੜੀ ਤੇ ਆਇਆ ਵੀ ਆਹ ਕੰਮ ਕਰਨਾ, ਉਹ ਸਾਰੇ ਕੰਮ ਹੀ ਕਰ ਦਿੰਦਾ। ਮੱਝਾਂ ਵੱਲ ਵੀ, ਥੱਲੋਂ ਮੱਝਾਂ ਦਾ ਸਾਫ਼ ਸਫਾਈਆ ਵੀ ਕਰ ਦਿੰਦਾ, ਸੰਨੇ ਵੀ ਕਰ ਦਿੰਦਾ, ਗੋਹਾ ਮਗਰ ਹਟਾਉਂਦਾ, ਨਵ੍ਹਾਉਂਦਾ, ਵਿਚਾਰਾ ਸੁਨੇਹਾ ਆ ਜਾਂਦਾ ਸੀ। ਬਹੁਤ ਮੈਨੂੰ ਦੁੱਖ ਆਉਂਦਾ ਬੇਟੇ ਦਾ ਮੇਰੇ ਦਾ, ਬਹੁਤ ਜ਼ਿਆਦਾ ਦੁੱਖ ਆਉਂਦਾ। ਕੀ ਕਰੀਏ ਫਿਰ, ਜੋ ਮਹਾਰਾਜ ਨੂੰ ਭਾਉਂਦਾ ਪੁੱਤ, ਕਰਦਾ ਉਹੀ ਹੈ ਸੱਚੇ ਪਾਤਸ਼ਾਹ। ਪਰ ਦੁੱਖ ਸਾਰਿਆਂ ਨੂੰ ਇੱਕੋ ਜਿਹਾ ਹੀ ਹੁੰਦਾ ਹੈ ਨਾ, ਚਾਹੇ ਪੁੱਤ ਗਰੀਬ ਦਾ ਹੋਵੇ, ਚਾਹੇ ਅਮੀਰ ਦਾ ਹੋਵੇ, ਪੁੱਤਾਂ ਦਾ ਦੁੱਖ ਬਹੁਤ ਜ਼ਿਆਦਾ ਹੁੰਦਾ। ਸਾਨੂੰ ਬਹੁਤ ਜ਼ਿਆਦਾ ਦੁੱਖ ਆ ਜਸਵੀਰ ਸਿੰਘ ਦਾ।
ਤੇ ਆਪਣੇ ਜੀ ਤਾਇਆ ਆਉਂਦਾ
ਦੀ ਗੱਲ ਨਹੀਂ ਹੈਗੀ ਹੈ ਨਾ, ਜੇ ਭਾਰ ਬੋਝ ਹੋਵੇ ਆਪਾਂ ਵੰਡਾ ਲਈਏ, ਮਹਾਰਾਜ ਮੂਹਰੇ ਕੋਈ ਜ਼ੋਰ ਨਹੀਂ ਕਿਸੇ ਦਾ, ਕੋਈ ਉਹਦੇ ਮੂਹਰੇ ਪੇਸ਼ ਨਹੀਂ ਚੱਲਦੀ ਕਿਸੇ ਦੇ। ਇਲਾਜ ਕਰਾਉਣ ਗਏ ਤੇ ਵਿਚਾਰੇ ਦੀ ਮੌਤ ਹੋ ਕੇ ਘਰੇ ਆ ਗਏ 2 ਘੰਟਿਆਂ 'ਚ। ਚਲੋ ਵਾਹਿਗੁਰੂ ਦਾ ਹੁਕਮ ਹੈ, ਪੁੱਤ ਕਿਸੇ ਦੇ ਕੀ ਸਾਰੇ ਆ।
ਜਿਵੇਂ ਚੰਗਾ ਲੱਗਿਆ ਰੱਬ ਨੂੰ ਉਵੇਂ ਹੀ ਕਰਦਾ।
ਤੇ ਆਪਣੇ ਜੀ ਆਉਂਦਾ ਵੀ ਹੁੰਦਾ ਸੀਗਾ।
ਪਰ ਮਾੜਾ ਕੰਮ ਬਹੁਤ ਜ਼ਿਆਦਾ ਹੋਇਆ। ਨੀਤੂ ਵੀ ਕਹਿੰਦੀ ਮੇਰਾ ਜੀ ਨਹੀਂ ਲੱਗਦਾ, ਤਰਸੇਮ ਨੇ ਵੀ, ਅਮਨ ਨੇ, ਸਾਰੇ ਨੇ, ਜੋਤ ਨੇ, ਬਹੁਤ ਜ਼ਿਆਦਾ ਸਾਡਾ ਮਨ ਦੁਖੀ ਆ, ਬਹੁਤ ਜ਼ਿਆਦਾ ਕੱਲ ਮਨ ਖਰਾਬ ਕਰਿਆ। ਭਰ ਭਰ ਆਵੇ ਸਾਰੇ ਪਰਿਵਾਰ ਦਾ ਮਨ। ਇਹ ਜੀ ਦੁੱਖ ਦੀ ਘੜੀ। ਦੋ ਤਿੰਨ ਮੌਤਾਂ ਸਾਡੇ ਅਚਾਨਚੱਕ ਜੀ ਹੋ ਗਈਆਂ, ਗੱਭਰੂ ਹੋਈਆਂ ਨੇ ਵਿਚਾਰਿਆਂ ਦੇ, ਇੱਕ ਗੁਆਂਢੀਆਂ ਦਾ ਬੰਦਾ ਮਰ ਗਿਆ, ਅੱਧਾ ਜਾਤੀ ਉਹਦਾ। ਚੱਲ ਅੱਜ ਜਸਵੀਰ ਸੰਘੜਾ ਤਾਂ ਬਹੁਤ ਹੀ ਮਾੜਾ ਕੰਮ ਹੋਇਆ। ਤੇ ਤਾਂ ਡੋਖਾ ਚੋਨੇ ਆਪਾਂ ਹੁਣ। ਤਰਸੇਮ ਜੋਤ ਜਾਂਦੇ ਨੇ ਬਾਹਣ ਬਾਹਣ ਤੇਲ ਪਾ ਰਹੇ ਨੇਗੇ ਤੇ ਭਰਦੇ ਨੇ ਟੈਂਕੀ ਤੇਲ ਦੀ।
ਦਿਨੇ ਗਰਮੀ ਬਾਹਲੀ ਹੋ ਜਾਂਦੀ ਜੀ, ਇਹੋ ਜਿਹੇ ਵੇਲੇ ਮੌਸਮ ਠੀਕ ਹੁੰਦਾ। ਭਾਵੇਂ 10 ਵਜੇ ਤਾਈਂ ਬਾਹੀ ਜਾਈਏ, ਕੋਈ ਡਰ ਨਹੀਂ ਕਿਤੇ ਖੇਤਾਂ 'ਚ। ਬਹੁਤ ਵਧੀਆ ਮਾਹੌਲ ਨੇ, ਸ਼ਾਂਤੀ ਤੇ ਕੋਈ ਐ ਕੋਈ ਗੱਲ ਕਹਿ ਦਿੰਦੇ ਨੇ। ਸਾਡੇ ਪਿੰਡਾਂ ਦੇ ਮਾਹੌਲ ਵਧੀਆ ਨੇ ਜੀ। ਭਾਵੇਂ 10-12 ਵਜੇ ਤਾਈਂ ਚਲਾਈ ਜਾਈਏ ਟਰੈਕਟਰ। ਅਸੀਂ ਤਾਂ ਇਸ ਰੋਟੀ ਟੈਂਕੀਆਂ ਭਰਦੇ ਹਾਂ ਜੀ। ਕੇਰਾਂ ਭਰਦੇ 20-25 ਕਿੱਲੇ ਬਾਣ ਦੇ ਬਾਹਰ ਨੂੰ।
ਨਾ ਹੁਣ ਇਹ ਇੱਧਰ ਵਾਹਣ ਵਾਹਣ ਵਾ ਕੇ ਆਏਗਾ।
ਉਹ ਹੋਣਗੇ ਤੇਰੇ ਤੋਂ ਤੇਰੇ ਵਾ।
ਅੱਛਾ ਠੀਕ।
ਤੂੰ ਤਾਂ ਤੇਰਾ ਬਾਹਣ ਵੀ ਬੱਤ ਆ ਗਿਆ ਹੋਊ ਸੇਵਕਾ ਹੈ।
ਮੈਂ ਕੱਲ ਬਹਾਇਆ ਜਦੋਂ ਦਿਨ ਤੋਂ ਕੱਲ ਰੇਟ ਲੈ ਦੇ ਮੈਂ ਇਹਦਾ ਇੱਟਾਂ ਚੱਕ ਲਿਆ।
ਚੱਲ ਵਧੀਆ ਹੋ ਗਿਆ। ਹਾਂ। ਅੱਛਾ।
ਉਹ ਹੱਥ ਦੇ ਟਾਈਮ ਬਾਅਦ ਵਾਹਣ ਬਾਹਰ।
ਚੱਲ ਵਧੀਆ ਹੋ ਗਿਆ ਭਾਈ।
ਹਾਂ।
ਬੁੱਢੀ ਆ ਵੀ ਰੋਜ਼।
ਚਾਰ ਚੂਰ ਵੀ ਨਾ ਪਵਾਈ ਮੈਂ ਤੇਰਾ ਨਾਲ ਤੇਰਾ ਟਰੈਕਟਰ ਰੂਟ ਤੈਨੂੰ ਵੀ ਦੇ ਦਾਂਗੇ ਟਰੈਕਟਰ ਰੂਟ।
ਹਾਂ। ਨਾ ਕੋਈ ਨਾ ਕੋਈ ਚਾਰ ਪਵਾ ਮੈਂ। ਨਾ ਕੋਈ ਨਾ ਕੋਈ ਨਾ, ਕੋਈ ਗੱਲ ਨਹੀਂ ਪਵਾ।
ਔਖਾ ਨਾ ਹੋਈ ਕਿਸੇ ਗੱਲੋਂ।
ਰਲ ਮਿਲ ਕੇ ਹੋਊਗਾ।
ਸੁਨੇਹਾ ਲਾਇਆ ਚੰਗਾ।
ਚੰਗਾ।
ਕਹਿੰਦੇ ਸਾਡੇ ਤਾਂ ਉਹਨਾਂ ਨੇ ਤੜਕੀ ਸੁਨੇਹੀ ਲਾ ਲਏ ਯਾਰ ਸਾਡੇ ਤੋਂ ਆਪਾਂ
ਅੱਜ ਕੱਲ ਬਾਹਰ ਹਵਾ ਜੀ ਪਈ ਹੂੰ।
ਵੱਧ ਪਈ ਪਈ ਆ ਵਾ ਤਾਂ ਰੁੱਤ ਬਾਹਲੀ ਭੈੜੀ ਆ।
ਆਹ ਹਵਾ ਵਧੀਆ।
ਮੈਂ ਤਾਂ ਅੱਜ ਕਿਹਾ ਸੀ, ਅੱਜ ਉਹ ਮੰਨਿਆ ਨਹੀਂ।
ਚੱਲ ਕੋਈ ਨਾ ਕੱਲ ਨੂੰ ਪਾ ਕੀ ਜਗ੍ਹਾ ਥੋੜੀ ਘਣੀ।
ਔਰ ਤੈਨੂੰ ਹੋ ਗਈ ਫਿਰ ਤਾਂ ਮਿਲ ਜੂ।
ਆਹੋ, ਜੇ ਥੋੜੀ ਘਣੀ ਬਚ ਗਈ 2 ਕਿਲੋ ਤਾਂ।
ਕੋਈ ਨਾ, ਕੋਈ ਨਾ। ਅੱਛਾ ਵੀ ਵੀ ਤਾਂ ਜੇ ਬਚ ਗਿਆ ਦੇ ਦੂ ਮੈਨੂੰ ਕੋਈ।
ਜੀ ਹਾਂ।
ਮੈਂ ਤਾਂ ਕੀ ਕਰਾਉਣਾ।
ਆ ਇੱਕ ਕਿੱਲੇ ਬੀਜ ਨੇ ਮਹਾ ਯਾਰ।
ਹਾਂ, ਵਧੀਆ। ਇਹ ਆਪਾਂ ਘਰੀ ਲਿਆਂਦਾ ਹੋਇਆ ਜੀ ਫਰੋਨ। ਹੈ ਨਹੀਂ ਕਿਤੇ ਸਰਸੋਂ ਵੀ ਉੱਥੇ ਮਰਵਾ ਕੇ ਲਿਆਵਾਂਗੇ ਮੱਕੀ। ਜੀਰੀ ਲਾਉਣ ਤੋਂ ਪਹਿਲਾਂ ਕਿਤੇ ਮੱਕੀ ਮਰਵਾ ਲਿਆਵਾਂ। ਕੱਦੂ ਤਾਂ ਗਰਜ ਪੈਂਦੀ ਵੀ ਨਹੀਂ।
ਆ ਬਾਹਰ ਕੋਲ ਬਾਹਰ
ਬਸ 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 ਬਸ।
ਉਹ ਬਾਲਟੀ ਕਿੱਥੇ ਆ? ਗਾਂ ਦੀ ਧਾਰ ਚੋਣ ਵਾਲੀ ਆ ਜਿਹੜੀ ਬਾਲਟੀ ਤੇ। ਹਾਂ, ਗਾਂ ਦੀ ਧਾਰ ਚੋਣ ਵਾਲੀ ਜਿਹੜੀ ਬਾਲਟੀ ਕਿਵੇਂ?
ਮੈਂ ਤੇ ਕੂਲਰ ਚ।
ਉਹ ਦੇਖੋ ਉੱਥੇ ਪਈ ਅੰਦਰ। ਅੱਛਾ। ਇਹ ਆ ਜਾਣਾ ਕੁਛ ਫੇਰ ਔਖੜਗੇ।
ਹਾਂ ਨੀਤੂ, ਠੰਡੀ ਹਵਾ ਚੱਲ ਪਈ, ਮੈਂ ਕਹਿੰਦਾ ਹਨੇਰੀ ਦਾ ਉਧਰ ਮੁੰਡਾ ਉੱਠ ਖੜੇ।
ਪਤਾ ਕੋਈ ਨਹੀਂ, ਠੰਡੀ ਹਵਾ ਦਾ ਹੁਣ
ਤੇਜ਼ ਹਵਾ ਚੱਲ ਪਈ ਦੇਖ।
ਸ਼ਾਮ ਦਾ ਟਾਈਮ ਹੋ ਗਿਆ ਨਾ।
ਤੂੰ ਵੀ ਚੱਲ ਪੱਕੇ ਅੱਜ ਮਸ਼ੀਨਾਂ ਖੜਕਦੀਆਂ।
ਕੱਲ ਦੀ।
ਤੇ ਦੇਖੋ ਜੀ, ਮੈਂ ਤਾਂ ਨਾ ਮੁੜਕਾ ਆ ਗਿਆ ਤੇ ਮੈਂ ਸਾਰੇ ਵੀ ਸੁੰਬਰੇ ਹੀ ਮੁੜਕਾ ਆ ਗਿਆ।
ਬਾਹਲੀ ਗਰਮੀ ਆ ਸਾਰਿਆਂ ਨੂੰ।
ਮੁੜਕਾ ਆ ਗਿਆ ਤੇ ਆਪਾਂ ਮੂੰਹ ਧੋ ਲਿਆ ਨਾ, ਫਰੈਸ਼ ਫਰੈਸ਼ ਜਿਹਾ ਫੀਲ ਹੁੰਦਾ ਗਾ। ਤੇ ਮੈਂ ਸਾਰੀ ਬੀਹੀ ਸੁੰਬਰਤੀ ਐਂਡ ਹੁਣ ਜੀ ਟਾਈਮ ਹੋ ਗਿਆ, 4:30 ਹੋ ਗਏ ਨੇਗੇ। ਬੀਬੀ ਮੱਝ ਦੀ ਧਾਰ ਚੋਂਦੀ ਹੈਗੀ। ਆਵਾਂ ਬੀਬੀ, ਆਵਾਂ?
ਆ ਜਾ, ਧਾਰ ਚੋਂਦੇ ਆ। ਹਲੇ ਨਾ ਦੂਜੀ ਵੀ ਚੋ ਲਾ, ਫਿਰ ਚਵਾਈ ਤੂੰ ਉਹਦੀ।
ਫਿਰ ਜੀ ਮੈਨੂੰ ਵੀ ਧਾਰ ਚਵਾਉਣੀ ਪਊਗੀ ਕਿਉਂਕਿ ਮੈਂ ਦਾਣਾ ਪਾਉਂਗੀ ਮੱਝ ਨੂੰ ਤੇ ਨਾਲੇ ਖੜੂੰਗੀ ਕਿਉਂਕਿ ਵੀ ਲੱਤ ਲੁੱਤ ਨਾ ਮਾਰੇ।
ਇੱਕ ਮੱਝ ਦਾ ਨੀਤੂ।
ਤੇ ਬਸ ਜੀ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤਾਂ ਕਿ ਸਾਨੂੰ ਬਹੁਤ ਵਧੀਆ ਲੱਗੇ। ਤੇ ਜਿੰਨੇ ਕੁ ਕਮੈਂਟ ਮੈਂ ਪੜ੍ਹਦੀ ਹੈਗੀ, ਮਤਲਬ ਮੇਨ ਮੇਨ ਜੇ ਨਾਮ ਮੈਨੂੰ ਯਾਦ ਨੇਗੇ। ਤੇ ਇੱਕ ਤਾਂ ਹੈਗਾ ਜੀ ਰਾਜਵੀਰ ਕੌਰ ਆਂਟੀ, ਤੇ ਇੱਕ ਹੋਰ, ਹਾਂ, ਮੈਨੂੰ ਨਾਮ ਨਹੀਂ ਯਾਦ ਹੈਗਾ। ਸਿੱਧੂ ਮੂਸੇ ਵਾਲੇ ਦੀ ਫੋਟੋ ਲੱਗੀ ਵੀ ਆ। ਪਲੀਜ਼ ਗੁੱਸਾ ਨਾ ਕਰਿਓ, ਮਤਲਬ ਜਿਹਦਾ ਨਾਮ ਨਹੀਂ ਲਿੱਤਾ ਜਾਂਦਾ, ਕਈ ਵਾਰ ਨਾ ਮੈਨੂੰ ਪਤਾ ਨਹੀਂ ਲੱਗਦਾ ਹੁੰਦਾ। ਜਿਵੇਂ ਜਿਹਦੇ ਡੇਲੀ ਬੇਸਿਸ ਕਮੈਂਟ ਆਉਂਦੇ ਨੇ, ਉਹਨਾਂ ਦੇ ਪੜ੍ਹ ਰਹੀ ਹਾਂ ਮੈਂ, ਦੱਸ ਰਹੀ ਹਾਂ ਤੁਹਾਨੂੰ। ਇੱਕ ਤਾਂ ਹੈਗਾ ਜੀ ਸੁਖਵਿੰਦਰ ਸਿੰਘ ਤੇ ਰਾਜਦੀਪ ਕੌਰ, ਰਾਜਵੀਰ ਸਿੰਘ, ਹਰਜੋਤ ਸਿੰਘ ਤੇ ਅਮਨਦੀਪ, ਰਾਜਵੀਰ ਕੌਰ ਤੇ ਖੁਸ਼ਦੀਪ ਸਿੰਘ, ਸੁਖਵਿੰਦਰ ਸਿੰਘ ਤੇ ਪ੍ਰੀਤਪਾਲ, ਹਰਜੋਤ ਸਿੰਘ ਦੁਬਾਰੇ ਤੋਂ ਤੇ ਹੋਰ ਹੈਗਾ ਜੀ ਹਰਮਨਜੋਤ, ਹਰਸ਼ ਗਿੱਲ ਤੇ ਗੁਰਦੀਪ ਸਿੰਘ, ਸੁਖਜੀਤ ਕੌਰ, ਪਰਨੀਤ, ਮੇਰੇ ਨਾਮ ਦਾ ਹੀ ਆ ਗਿਆ ਪਰਨੀਤ, ਮਨਪ੍ਰੀਤ। Thank you aunty, ਤੁਸੀਂ ਰੋਜ਼ ਕਮੈਂਟ ਕਰਦੇ ਹੋਗੇ। ਤੇ ਇੰਨੇ ਕੁ ਮੇਨ ਮੇਨ ਕਮੈਂਟਾਂ ਦੇ ਮੈਂ ਨਾਮ ਪੜ੍ਹੇ ਨੇਗੇ ਜੀ। ਤੇ ਤੁਹਾਨੂੰ ਦੱਸ ਦਿੰਦੇ ਹਾਂ ਉਹਨਾਂ ਦਾ ਚੈਨਲ ਦਾ ਨਾਮ ਵੀ ਕੀ ਹੈਗਾ। ਗੁਰਜੀਤ ਸਿੰਘ, ਹੋਰ ਚੈਨਲ ਦਾ ਨਾਮ ਦਨਵੀਰ, ਜਿਹੜੇ ਸਾਨੂੰ ਜੀ ਕਮੈਂਟ ਕਰਦੇ ਨੇਗੇ। ਰਾਜਵਿੰਦਰ ਧਾਲੀਵਾਲ ਐਂਡ ਹਰਦੀਪ, ਤੇ ਹੋਰ ਹੈਗੇ ਜੀ ਜਸਵਿੰਦਰ ਕੌਰ, ਤੇ ਜਸਵਿੰਦਰ ਕੌਰ ਕੈਨੇਡਾ ਤੋਂ ਆਂਟੀ, ਪਰਮਜੀਤ ਕੌਰ, ਹੈਪੀ ਮਾਨ, ਜਸਵਿੰਦਰ ਕੌਰ ਦੁਆਰ ਤੋਂ, ਗੁਰਜੋਤ ਕੌਰ, ਗੁਰਜੋਤ ਸਿੰਘ, ਗੁਰਜੋਤ ਕੌਰ, ਇਹ ਦੋ ਨਾਮ ਨੇ ਜੀ। ਹਰਪ੍ਰੀਤ ਕੌਰ, ਸਿੱਧੂ ਫੈਮਿਲੀ ਬਲੌਗਸ। ਤੇ ਹੋਰ ਜੀ ਮੈਂ ਤੁਹਾਨੂੰ ਹੋਰ ਵੀ ਦੱਸਦੀ ਹੈਗੀ। ਸੁਖਵਿੰਦਰ ਸਿੰਘ, ਤੁਹਾਡਾ ਮੈਨੂੰ ਇਹ ਬਹੁਤ ਵਧੀਆ ਲੱਗਦਾ, ਤੁਸੀਂ ਐਵੇਂ ਕਮੈਂਟ ਕਰ ਦਿੰਦੇ ਹੋ, ਸੋਹਣੀ ਵੀਡੀਓ, ਸੋਹਣੀ ਫਿਲਮ, ਮੈਨੂੰ ਬਹੁਤ ਵਧੀਆ ਲੱਗਦਾ ਜੀ, ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ। ਅਰਜੀਤ ਕੌਰ, ਬਲਵਿੰਦਰ ਐਂਡ ਨਵਨੂਰ, ਦਲਜੀਤ ਕੌਰ, ਬਲਜਿੰਦਰ ਕੌਰ। ਤੇ ਮੈਂ ਤੁਹਾਨੂੰ ਹੋਰ ਵੀ ਦੱਸਦੀ ਹਾਂ ਜੀ। ਤੇ ਗੁਰਮੀਤ ਕੌਰ, ਰਾਜਦੀਪ ਕੌਰ, ਲਵਪ੍ਰੀਤ। ਤੇ ਸੌਰੀ ਜੀ, ਰਾਤ ਵੀਡੀਓ ਟਾਈਮ ਤੇ ਨਹੀਂ ਪਈ ਸੀਗੀ, ਸਵੇਰ ਪਾਈ ਹੈਗੀ। ਤੇ ਅੱਜ ਜਿਹੜੀ ਆ ਵਲੋਗ ਤੁਹਾਨੂੰ 7 ਵਜੇ ਤੋਂ 8 ਵਜੇ ਤੋਂ ਤੁਹਾਨੂੰ ਪਹਿਲਾਂ ਆ ਜਾਊਗਾ ਤੁਹਾਡੇ ਮੋਬਾਈਲ 'ਚ। ਤੇ ਕਿਉਂਕਿ ਸਾਡਾ ਵਾਈਫਾਈ ਕੱਟ ਗਿਆ ਸੀਗਾ ਰਾਤ, ਤੇ ਤਾਂ ਕਰਕੇ ਟਾਈਮ ਤੇ ਨਹੀਂ ਆ ਸਕੀ ਵੀਡੀਓ, ਤੇ ਅੱਜ ਜ਼ਰੂਰ ਟਾਈਮ ਤੇ ਆਊਗੀ। ਤੇ ਚਲੋ ਜੀ, ਆਪਾਂ ਵੀ ਕੰਮ ਕਰਦੇ ਹਾਂ ਇੱਕ ਅੱਧਾ, ਤੇ ਤੁਹਾਨੂੰ ਚੁੰਨੀਆਂ ਦਿਖਾਉਂਦੇ ਆ ਜੀ, ਬੀਬੀ ਚੁੰਨੀਆਂ ਲੈ ਕੇ ਆਈ ਹੈਗੀ। ਪਹਿਲਾਂ ਜੀ ਆਪਾਂ ਲੈ ਕੇ ਆਏ ਸੀਗੇ ਕਾਟਨ ਦੇ ਸੂਟ, ਤੇ ਉਹਦੇ ਨਾਲ ਦੀ ਹੋਰ ਵੀ ਮੰਗ ਕੀਤੀ ਸੀਗੀ ਸੂਟਾਂ ਦੀ, ਤੇ ਆਪਾਂ ਹੋਰ ਲਿਆਏ। ਆ ਦੇਖੋ ਜੀ, ਕਿੰਨਾ ਪਿਆਰਾ ਕਲਰ ਹੈਗਾ, ਡਿਜ਼ਾਈਨ ਵੀ ਦੇਖੋ। ਇਹਦੇ 'ਚ ਆਪਾਂ ਨੂੰ ਕਲਰ ਹੋਰ ਮਿਲ ਜਾਣਗੇ। ਇੱਕ ਕਲਰ ਵਿਕ ਗਿਆ ਜੀ ਇਹਦੇ ਨਾਲ ਦਾ, ਤਿੰਨ ਕਲਰ ਨੇਗੇ ਇਹਦੇ 'ਚ। ਦੇਖੋ ਡਿਜ਼ਾਈਨ ਦੇਖੋ ਪਹਿਲਾਂ, ਪ੍ਰਿੰਟ ਦੇਖੋ ਜੀ, ਪ੍ਰਿੰਟ। ਇੱਕ ਹੋਰ ਕਲਰ ਹੈਗਾ ਗ੍ਰੀਨ, ਦੇਖੋ। ਇਹ ਜੀ ਪਿਓਰ ਕਾਟਨ ਚ ਨੇਗੇ। ਲਓ ਦੇਖੋ, ਇਹਦੀ ਰੇਂਜ ਹੈਗੀ ਜੀ 500 ਰੁਪਿਆ ਇੱਕ ਸੂਟ ਦੀ।
ਤੁਹਾਨੂੰ ਜੀ 5 ਮੀਟਰ ਕੱਪੜਾ ਮਿਲੂਗਾ। ਆਲ ਓਵਰ ਲੈਣਾ ਜੇ ਤੁਸੀਂ ਨੇ, ਜਿੱਦਾਂ ਕਿ ਤੁਸੀਂ ਊਂ ਲੈਣਾ ਗਾ ਹਨਾ 2.5 ਮੀਟਰ, ਤਾਂ ਤੁਸੀਂ ਜਿਵੇਂ ਇਹਨਾਂ 'ਚ ਕੋਈ ਵੀ ਕਲਰ ਦੀ ਤੁਸੀਂ ਸਲਵਾਰ ਬਣਾ ਸਕਦੇ ਹੋਗੇ। ਇੱਕ ਤੁਹਾਨੂੰ ਦੱਸਦਾ ਜੀ, ਆਹ ਰੰਗ ਹੈਗਾ, ਇੱਕ ਡਾਰਕ ਗ੍ਰੀਨ ਹੈਗਾ, ਇੱਕ ਆਹ ਹੈਗਾ ਜੀ ਬਰਾਊਨ ਕਲਰ, ਤੇ ਤਿੰਨ ਹੋਰ ਨੇ ਜੀ। ਇੱਕ ਆਹ ਹੈਗਾ ਬਲੈਕ ਕਲਰ 'ਚ। ਇਹ ਪਹਿਲਾਂ ਆਪਾਂ ਲਿਆਏ ਸੀਗੇ, ਮੰਮਾ ਨੇ ਦਿਖਾਏ ਸੀਗੇ ਤੁਹਾਨੂੰ, ਤੇ ਆਪਣੇ ਹੋਰ ਮੰਗ ਕੀਤੀ ਸੀ, ਫਿਰ ਆਪਾਂ ਹੋਰ ਲਏ ਉਵੇਂ ਦੇ। ਉਹ ਜਿਹੜੇ ਮੈਂ ਤੁਹਾਨੂੰ ਤਿੰਨ ਰੰਗ ਦਿਖਾਏ ਆ, ਉਹ 'ਚ ਮੈਂ ਤੁਹਾਨੂੰ ਇੱਕ ਇੱਕ ਰੰਗ ਅਸੀਂ ਹੋਰ ਲਏ ਤੇ ਉਹ ਵਿਕ ਗਿਆ। ਤੇ ਆਹ ਹੈਗਾ ਜੀ, ਆਹ ਜਿਹੜੇ ਮੈਂ ਤੁਹਾਨੂੰ ਪਹਿਲਾਂ ਤਿੰਨ ਦਿਖਾਏ ਨੇਗੇ, ਇਹਨਾਂ 'ਚ ਇੱਕ ਡਾਰਕ ਪਿੰਕ ਸੀਗਾ ਤੇ ਉਹ ਵਿਕ ਗਿਆ ਸੀਗਾ, ਅਸੀਂ ਲੈਣੀ ਸੀ। ਆਹ ਦੇਖੋ ਜੀ, ਆਹ ਰੰਗ ਦੇਖੋ, ਪ੍ਰਿੰਟਿੰਗ ਵੀ ਦੇਖੋ ਕਿੰਨੀ ਸੋਹਣੀ ਆ। ਇਹ ਆਪਾਂ ਦੁਬਾਰਾ ਲਿਆਂਦੇ ਨੇਗੇ। ਆਹ ਦੇਖੋ ਜੀ, ਇੱਕ ਸੋਹਣੇ ਨੇ। ਇੱਕ ਮੰਮਾ ਦੇ ਪਾਏ ਹੋਏ ਸਾਨੂੰ ਦਿਖਾਉਣੇ, ਉਹ ਵੀ ਲਿਆਏ ਸੀਗੇ ਆਪਾਂ। ਤੇ ਹੋਰ ਵੀ ਦਿਖਾਉਣੇ ਤੁਹਾਨੂੰ ਮੈਚਿੰਗ। ਤੇ ਹੁਣ ਤੁਹਾਨੂੰ ਦਿਖਾਉਣੇ ਜੀ ਚੁੰਨੀਆਂ। ਜਿੱਦਾਂ ਕਿ ਤੁਸੀਂ ਐਵੇਂ ਕਾਟਨ ਦੇ ਸੂਟ ਲੈ ਲਏ 5-500 ਦੀ ਰੇਂਜ 'ਚ, ਉਵੇਂ ਹੀ ਤੁਸੀਂ ਨਾ ਡਾਈ ਕਰਾਉਣ ਦੀ ਬਜਾਏ ਤੁਸੀਂ 100 ਦੀ ਇਹ ਚੁੰਨੀ ਲੈ ਸਕਦੇ ਹੋ। ਇਹਦਾ ਨਾਲ ਦੇ ਕਲਰ ਮਿਲਾ ਕੇ ਇਹਦੀ ਰੇਂਜ ਹੈਗੀ ਜੀ 100 ਰੁਪਏ। ਪੂਰਾ ਖੁੱਲਾ ਦੁਪੱਟਾ ਹੈਗਾ, ਦੇਖੋ ਜੀ, ਦੇਖੋ। ਤੇ ਇਹਦੀ ਰੇਂਜ ਹੈਗੀ ਜੀ 100 ਰੁਪਿਆ। ਜਿੱਦਾਂ ਕਿ ਕੋਈ ਆਪਣੇ ਪਿੰਡ 'ਚੋਂ ਦੇਖ ਰਿਹਾ ਤਾਂ ਜੇ ਕਿਸੇ ਨੇ ਲੈ ਕੇ ਜਾਣੀ ਹੋਵੇ ਤਾਂ ਲੈ ਕੇ ਜਾ ਸਕਦਾ ਗਾ ਜੀ। ਤੁਸੀਂ ਵੀ ਕਹੋਗੇ ਜੀ ਬੁਟੀਕ ਵਾਂਗੂ ਕੱਪੜੇ ਦਿਖਾਈ ਜਾਂਦੀ ਆ। ਆਹ ਕਲਰ ਮੈਨੂੰ ਬਹੁਤ ਜ਼ਿਆਦਾ ਪਿਆਰਾ ਲੱਗਿਆ, ਦੇਖੋ ਜੀ। ਆਹ ਜਿਹੜੀ ਤੁਹਾਨੂੰ ਚੁੰਨੀ ਦਿਖਾਉਣੀ ਹੈ, ਇਹਦੀ ਰੇਂਜ ਸਿਰਫ 100 ਰੁਪਏ। ਆਹ ਦੇਖੋ ਜੀ, ਇੱਕ ਆਹ, ਇੱਕ ਆਹ।
ਤੇ ਇੱਕ ਜੀ ਆਹ ਵੀ, ਇਹ ਬਹੁਤ ਸੋਹਣਾ ਕਲਰ ਹੈਗਾ। ਪ੍ਰਿੰਟਿੰਗ ਦੇਖੋ ਜੀ, ਜਿਵੇਂ ਹੁਣ ਵੱਡੇ ਫੁੱਲਾਂ ਦੇ ਸੂਟਾਂ ਦਾ ਰਿਵਾਜ ਹੈਗਾ, ਇਦਾਂ ਹੀ ਚੁੰਨੀ ਦਾ ਵੀ ਇਹਦਾ ਰਿਵਾਜ ਹੈਗਾ ਹੁਣ।